ਧੱਕਾ ਕਰਦੇ ਹੋ ਡਿਪਟੀ ਸਾਹਿਬ।
ਕਰ ਰਹੇ ਹੋ, ਤੁਹਾਡੇ ਨਾਲ ਆ।
ਨਹੀਂ।
ਸਪੀਕਰ ਵਾਲੀ ਸਾਡਾ ਮਜਬੂਰ ਨਾ।
ਨਹੀਂ, ਮਜਬੂਰੀ ਸਪੀਕਰ ਵਾਲੀ ਕੀ ਹੈ?
ਪਲੀਜ਼ ਮਜਬੂਰ ਨਾ।
ਕਿਉਂ, ਸਪੀਕਰ ਦੀ ਕਿੱਥੇ ਹੁੰਦੀ ਹੈ ਇਜਾਜ਼ਤ?
ਨਹੀਂ ਹੈ ਨਹੀਂ।
ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ?
ਲੈ ਲਓ ਜੀ, ਮੈਂ ਦੇ ਦੂੰਗਾ।
ਨਹੀਂ, ਕਿੱਥੇ ਇਜਾਜ਼ਤ ਹੁੰਦੀ ਹੈ ਸਪੀਕਰ?
ਹਾਂਜੀ, ਹੁੰਦੀ ਹੈ ਜੀ, ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ।
ਕਿੱਥੇ ਸਪੀਕਰ ਹੁੰਦੀ ਹੈ?
ਹੁੰਦੀ ਹੈ।
ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ?
ਹੁੰਦੀ ਹੈ ਜੀ।
ਇਹ ਤੁਸੀਂ ਧੱਕਾ ਕਰ ਰਹੇ ਹੋ ਡਿਪਟੀ ਸਾਹਿਬ। ਡਿਪਟੀ ਸਾਹਿਬ, ਤੁਸੀਂ ਧੱਕਾ ਕਰ ਰਹੇ ਹੋ।
Please, ਮੇਰੀ
ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਦੇਖੋ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ। ਜਿੰਨਾ ਤੁਸੀਂ DR ਸਾਹਿਬ ਨਾਲ ਸਾਡੀ ਗੱਲ ਹੋ ਗਈ, ਪੰਜ ਬੰਦੇ ਚੱਲੋ, ਤੁਹਾਨੂੰ ਮਿਲਾ ਦਿੰਨੇ ਆ।
ਕੀ?
ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ।
ਕਿਹੜੇ ਲੋਕਾਂ ਨੂੰ?
ਤੁਹਾਡੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ, ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ।
ਕਿਹਨਾਂ ਨੂੰ ਤੰਗ ਕਿਹਨਾਂ ਦਾ ਰਾਹ ਰੋਕੀ ਖੜੇ ਹੋ?
ਹੁਣ ਮੇਰੀ ਬੇਨਤੀ ਆ, ਜਿਹੜੇ ਲੰਘ ਰਹੇ ਨੇ ਉਰੋਂ, ਜਿਨ੍ਹਾਂ ਦੇ ਪਿੰਡਾਂ
ਨਹੀਂ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ ਹੈ, ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ, DR ਨੂੰ ਪੁੱਛੋ।
ਜਿਨ੍ਹਾਂ ਨਾਲ ਧੱਕਾ ਹੋਇਆ, ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ?
ਕੀ
ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਜਿੰਨੀ ਮਰਜ਼ੀ ਕਰ ਲਓ।
ਹਾਂ, ਤੁਸੀਂ ਵੀ ਕਰ ਲਓ।
ਜਿੰਨੀ ਮਰਜ਼ੀ ਕਰ ਲਓ।
ਤੁਸੀਂ ਵੀ ਕਰ ਲਓ, ਪਲੀਜ਼। ਹੁਣ ਮੇਰੀ ਬੇਨਤੀ ਮੰਨ ਲਓ।
ਨਹੀਂ, ਜਿੰਨੀ ਮਰਜ਼ੀ ਕਰ ਲਓ ਤੁਸੀਂ।
ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼।
ਕੀ? ਕੀ?
ਠੀਕ ਹੈ ਨਾ? ਕਾਈਂਡਲੀ ਜੇ ਪੀਸਫੁਲੀ ਬੈਠੇ ਹੋ, ਬੈਠੇ ਰਹੋ। ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈਗੀ।
ਨਹੀਂ, ਤੁਸੀਂ ਜਾਣ ਬੁੱਝ ਕੇ ਧੱਕਾ ਕਰ ਰਹੇ ਹੋ।
ਤੁਹਾਡੇ ਨਾਲ ਰੋਸ ਹੋਇਆ ਹੈ, ਅਸੀਂ DR ਸਾਹਿਬ ਨੂੰ ਤੁਹਾਡੇ ਨਾਲ ਮਿਲਾ ਦਿੰਨੇ ਆ। ਕੋਈ ਪੰਜ ਜਣੇ ਚੱਲੋ, ਆਫਿਸ ਤੋਂ ਬੈਠੇ ਨੇ, ਤੁਹਾਨੂੰ ਮਿਲਾ ਦਿੰਨੇ ਆ। ਤੁਸੀਂ ਐਪਲੀਕੇਸ਼ਨ ਦਿੱਤੀ ਹੋਈ
ਉਹਨਾਂ ਨੂੰ ਪਟੀਸ਼ਨ ਦਿੱਤੀ ਹੈ ਜੀ, ਕਿੰਨੇ ਦਿਨ ਹੋ ਗਏ ਨੇ। ਅਸੀਂ ਕੋਈ ਡਿਪਟੀ ਸਾਹਿਬ, ਅਸੀਂ ਕੋਈ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ।
ਜੋ ਵੀ ਤੁਹਾਡਾ ਰੋਸ ਹੈ। ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ। ਮੈਂ ਦਬਕਾ ਨਹੀਂ ਮਾਰਦਾ।
ਕਿਹੜਾ ਲਹਿਜਾ ਤੁਹਾਡਾ?
ਮੈਂ ਤੁਹਾਡੇ ਨਾਲ ਹੀ ਖੜਾ, ਤੁਸੀਂ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ ਤੁਹਾਨੂੰ ਇਹ ਕਿਹਾ।
ਉੱਚੀ ਕਿਉਂ ਬੋਲ ਰਹੇ ਹੋ ਤੁਸੀਂ? ਮੈਂ ਤੁਹਾਡੇ ਸਾਹਮਣੇ ਹੀ ਤੁਹਾਡੇ ਖੜਾ। ਉੱਚੀ ਬੋਲਣਾ ਫਿਰ ਬੋਲ ਲਓ। ਤੁਸੀਂ ਉੱਚੀ ਕਿਉਂ ਬੋਲ ਰਹੇ ਜੇ?
ਉੱਚੀ ਕਿਹੜਾ ਬੋਲ ਰਿਹਾ?
ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਉੱਚੀ ਕਿਹੜਾ ਬੋਲ ਰਿਹਾ? ਗਲਾ ਬੈਠਿਆ ਹੋਇਆ। ਤੁਸੀਂ ਜਿਹੜੇ ਮਰਜ਼ੀ
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਪਰ ਤੁਹਾਡਾ ਜਿਹੜਾ ਹੈਗਾ ਆ, ਤੁਹਾਡਾ ਲਹਿਜਾ, ਤੁਸੀਂ ਇੱਕ ਮੁਲਾਜ਼ਮ ਹੋ, ਤੁਹਾਡਾ ਲਹਿਜਾ ਜਿਹੜਾ ਹੈਗਾ ਆ, ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹੈ।
ਚਲੋ ਜੀ।
ਹੈਗੇ ਆ।
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ?
ਉੱਚੀ ਬੋਲੋਗੇ ਤੁਸੀਂ, ਕਾਰਵਾਈ ਕਰ
ਹਾਂਜੀ? ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ, ਤੁਸੀਂ ਕਰੋ।
ਤੁਸੀਂ ਸਾਡੇ ਨਾਲ ਧੱਕਾ ਕਰੋਗੇ?
ਮੈਂ ਨਹੀਂ ਧੱਕਾ ਕਰ ਰਿਹਾ ਜੀ।
ਕੀ ਹੈ, ਤੁਹਾਡਾ ਨਹੀਂ, ਤੁਹਾਡਾ
ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ। ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਹੈ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਹੈ?
ਸਪੀਕਰ ਲਾਉਣ ਤੋਂ ਪਹਿਲਾਂ DC ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ।
ਇਹ ਰੂਲ ਹੈ।
DC ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ।
ਇਹ ਰੂਲ ਹੈ। ਤਰਖਾਣ ਮਾਜਰੇ, ਇੱਕ ਮਿੰਟ ਡਿਪਟੀ ਸਾਹਿਬ, ਤਰਖਾਣ ਮਾਜਰੇ ਜਨਾਨੀ ਕੁੱਟੀ ਹੋਈ ਹੈ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ, ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਦੱਸੋ, ਮੈਂ
751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ।
ਫਿਰ ਇਸ ਕਰਕੇ ਮੈਨੂੰ ਮੈਨੂੰ ਰੂਲ ਨਾ ਸਿਖਾਓ।
ਵਧੀਆ ਗੱਲ ਹੈ।
ਮੈਂ ਰੂਲਾਂ 'ਚ ਰਹਿ ਕੇ ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ, ਮੈਂ ਨਹੀਂ ਸਿਖਾ
ਔਰ ਮੈਨੂੰ ਜੇ ਤੁਸੀਂ ਕਹੋ ਵੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਨਹੀਂ, ਮੇਰੀ ਗੱਲ ਸੁਣੋ।
ਮੈਂ ਨਹੀਂ ਦਬਾ ਰਿਹਾ। ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ। Don't try to twist, ਗੱਲਾਂ ਨੂੰ ਟਵਿਸਟ ਨਾ ਕਰੋ।
ਟਵਿਸਟ ਨਹੀਂ ਕਰਦੇ।
ਟਵਿਸਟ ਨਾ ਕਰੋ।
ਟਵਿਸਟ ਨਹੀਂ ਕਰਦੇ। ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ। ਹੁਣ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਤੁਸੀਂ ਕਿਹਾ DR ਬੈਠੇ
6 ਮਹੀਨੇ ਹੋ ਗਏ ਮੈਨੂੰ, ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ। ਮੈਂ ਗੋਲ-ਮੋਲ ਗੱਲਾਂ ਨਹੀਂ ਕਰਦਾ, ਠੀਕ ਹੈ ਨਾ? ਗੋਲ-ਮੋਲ ਗੱਲਾਂ ਨਹੀਂ ਮੈਂ ਕਰਦਾ ਹੈਗਾ।
ਮੈਂ ਤੁਹਾਨੂੰ ਦੱਸਾਂ ਫਿਰ?
ਠੀਕ ਹੈ ਨਾ? ਹਾਂ, ਦੱਸ ਦਿਓ ਜੀ, ਦੱਸ ਦਿਓ।
ਗੋਲ-ਮੋਲ ਗੱਲਾਂ ਨਹੀਂ ਕਰਦੇ, ਪਰ ਕਰਦੇ ਵੀ ਕੁਝ ਨਹੀਂ।
ਤੁਹਾਡੇ ਕੋਲੇ ਲੋਕ ਹੋ ਕੇ ਜਾਂਦੇ ਨੇ, ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ।
ਹਾਂਜੀ।
ਇੱਕ ਪਾਰਟੀ ਦੀ ਸ਼ਰੇਆਮ ਫੇਵਰ ਕਰਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ, ਉਹ ਦੋ, ਵੀ ਵੈਰੀਫਾਈ ਦਿਸ ਮੈਟਰ। ਜਿਹੜਾ ਐਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ, ਠੀਕ ਹੈ ਨਾ, ਔਨ ਰਿਕਾਰਡ ਲਾ ਰਹੇ ਹੋ, ਹੁਣ ਐਪਲੀਕੇਸ਼ਨ ਕੰਪਲੇਂਟ ਦਿਓ, ਠੀਕ ਹੈ ਨਾ, ਵਿਦ ਫੈਕਟਸ ਕੰਪਲੇਂਟ ਦਿਓ, ਠੀਕ ਹੈ ਜੀ? ਹਾਂ, ਦੇ ਦਿਓ, ਦੇ ਦਿਓ।
ਜਦੋਂ ਸਾਡੀ ਗੱਲ ਆਊਗੀ,
ਦੇ ਦਿਓ ਜੀ। ਗੱਲ ਨਹੀਂ, ਹੁਣ ਤੁਹਾਡੇ ਕੋਲ ਆਈ ਗਈ ਕੋਈ ਗੱਲ, ਦੇ ਦਿਓ ਕੰਪਲੇਂਟ, ਦੇ ਦਿਓ।
ਦੇ ਦਾਂਗੇ। ਜਿਹੜੇ ਲੋਕ ਸਾਨੂੰ ਕਹਿੰਦੇ ਨੇ ਕੰਪਲੇਂਟ ਦਿਓ।
ਪਬਲਿਕਲੀ ਨਾ ਨਾ ਕਰੀ ਜਾਓ। If you have facts, if you have the facts, give a complaint, give a complaint if you have the facts.
ਦੇ ਦਾਂਗੇ।
ਹਾਂ ਯਾਰ, ਦੇ ਦਿਓ, ਦੇ ਦਿਓ, ਠੀਕ ਹੈ, ਦੇ ਦਿਓ, ਜਿੱਥੇ ਦੇਣੀ ਆ ਤੁਸੀਂ ਦੇ ਦਿਓ।
ਦੇਖੋ, ਜਿਹੜੀ ਇਹ ਵਰਦੀ ਹੈ ਨਾ, ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ।
ਚੰਗੇ ਵਿਵਹਾਰ ਵਾਸਤੇ ਹੀ ਦਿੱਤੀ ਹੈ ਜੀ।
ਪਰ ਤੁਸੀਂ ਨਾ ਤੁਹਾਡੀਆਂ ਗੱਲਾਂ ਤੋਂ ਮੇਰੀ ਗੱਲ ਤਾਂ
ਮੈਂ ਫੇਰ ਰਿਪੀਟ ਕਰਦਾ, ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ। ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਮੈਂ ਉਹਨਾਂ ਨਾਲ ਉਹੀ ਲਹਿਜੇ 'ਚ ਹੁਣ ਮੈਂ ਪਹਿਲਾਂ ਡੀਆਰ ਸਾਹਿਬ ਨਾਲ ਗੱਲ
ਮੇਰੀ ਇੱਕ ਗੱਲ ਸੁਣ ਲਓ, ਮੇਰੀ ਇੱਕ ਗੱਲ ਇਹ ਜਿਹੜੇ ਲਹਿਜੇ 'ਚ ਤੁਸੀਂ ਗੱਲ ਕਰੋਗੇ ਨਾ, ਉਸੇ ਨਾਲ ਕਰਾਂਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂ।
ਬਿਲਕੁਲ ਠੀਕ ਹੈ।
ਜੇ ਤੁਹਾਨੂੰ ਲੱਗਦਾ ਨਾ ਤੁਹਾਡੀ ਸੈਲਫ ਰਿਸਪੈਕਟ ਹੈ, ਤਾਂ ਸਾਡੀ ਸੈਲਫ ਰਿਸਪੈਕਟ ਵੀ ਉਨੀ ਹੋਈ ਹੈ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜੋ ਕਰਨਾ ਕਰ ਲਓ।
ਬਿਲਕੁਲ ਠੀਕ ਹੈ। ਨਹੀਂ, ਮੈਂ ਕੁਝ ਨਹੀਂ ਕਰਨਾ।
ਹਾਂ, ਜੋ ਤੁਸੀਂ ਕਰਨਾ।
ਤੁਸੀਂ ਮੈਨੂੰ ਥ੍ਰੈਟ ਦਿੱਤਾ ਹੈ, ਮੈਂ ਤੁਹਾਨੂੰ ਕਿਹਾ ਜੋ ਤੁਸੀਂ ਕਰਨਾ ਕਰ ਲਓ।
ਨਹੀਂ, threat ਨਹੀਂ ਕਿਹਾ।
ਤੁਹਾਨੂੰ ਮੈਂ
ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ। ਇਹ ਲੋਕਾਂ ਦੀ ਹਿਫਾਜ਼ਤ ਲਈ ਆ, ਲੋਕਾਂ ਨੂੰ ਧੱਕੇ ਮਾਰਨ ਲਈ ਨਹੀਂ।
ਤੁਸੀਂ ਔਨ ਰਿਕਾਰਡ ਗੱਲ ਕਹੀ ਹੈ ਕਿ ਗਿਵ ਅ ਕੰਪਲੇਂਟ।
ਮੈਂ ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਤੁਸੀਂ ਜੀ ਔਨ ਰਿਕਾਰਡ ਜਿਹੜੀ ਗੱਲ ਕਹੀ ਹੈ, ਉਹਦੀ ਕੰਪਲੇਂਟ ਦਿਓ।
ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਲੋਕਾਂ ਨੂੰ ਗੁੰਮਰਾਹ ਨਾ ਕਰੋ, ਕੰਪਲੇਂਟ ਦਿਓ। ਗੁੰਮਰਾਹ ਨਾ ਕਰੋ, ਗੁੰਮਰਾਹ ਨਾ ਕਰੋ।
ਲੋਕਾਂ ਦੀਆਂ ਭਾਵਨਾਵਾਂ।
ਹੁਣ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ, ਉਹਦੀ ਗੱਲ ਤੇ ਖਰੇ ਉਤਰਿਓ।
ਮੈਂ ਖਰਾ ਉਤਰਾਂਗਾ।
With facts and figure give a complaint.
ਮੈਂ ਕੀ ਕੀ ਕੰਪਲੇਂਟ? ਜਿਹਦੇ ਨਾਲ ਗੱਲ ਹੋਈ ਹੈ, ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੇਂਟ ਕਰ ਦੋ।
ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ ਹੈ।
ਇੱਕ ਪਾਰਟੀ ਦੀ ਮਦਦ ਕਰਦੇ ਹੋ।
ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ, ਉੱਤੇ ਖਰੇ ਉਤਰਿਓ।
ਦੇ ਦਾਂਗੇ।
ਉੱਤੇ ਖਰੇ ਉਤਰਿਓ।
ਦੇ ਦਾਂਗੇ।
ਹਾਂਜੀ, ਪਲੀਜ਼।